ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਵੜ ਕੇ ਦੇਖੋ, ਤੁਹਾਨੂੰ ਦਮੇ ਦੇ ਮਰੀਜ਼ ਮਿਲਣਗੇ ਜੀ ਤੁਹਾਨੂੰ ਇੱਥੇ। ਮਾਰਨਾ ਜੀ ਪੰਜਾਬ ਨੂੰ, ਤੁਹਾਡੇ ਸਿਰ ਤੇ ਦਸਤਾਰ ਆ ਮੇਰੇ ਵੀਰ, ਵੱਡੇ ਵੀਰ, ਮਾਰਨਾ ਪੰਜਾਬ ਨੂੰ ਇਹਨਾਂ ਝੂਠੀਆਂ ਰਿਪੋਰਟਾਂ ਦੇ ਸਿਰ ਤੇ ਜੀ। सात सौ उनासी ਗਲਤੀਆਂ ਹੈ ਪੰਜਾਬੀ ਵਿੱਚ। ਪਿੰਡ ਆਦਰੂਰੂ ਕੌਣ, ਕਿਹੜਾ ਪਿੰਡ ਹੈ ਜੀ ਇੱਥੇ? ਉਹ ਤੇ ਬਾਅਦ ਅਕਲੀਆਏ, ਅੱਧੀ ਹਿੰਦੀ ਹੈ ਜੀ ਵਿੱਚ। ਉਸ ਤੋਂ ਅੱਗੇ ਸਰ ਜ਼ਿਲ੍ਹਾ ਹੁੰਦਾ ਜੀ, ਜ਼ਿਲ੍ਹਾਰੂ ਕੀ ਹੁੰਦਾ ਸਰ? ਸਰਦਾਰ ਜੀ ਨੇ ਕਿਹਾ ਨਾ ਬਹੁਤ ਵੀ ਬਹੁਤ ਇੰਪਲੋਇਮੈਂਟ ਦੇ ਦੇਣੀ ਆਏ, ਉਹ ਭੰਗੜਾ ਪਾਉਣ ਲੱਗ ਗਏ ਤੇ ਅਸੀਂ ਸੋਚੀਏ ਵੀ ਬੰਦੇ ਹੈ ਕੌਣ ਆਏ। ਪੰਦਰਾਂ ਸੌ ਦਿਹਾੜੀਏ ਰੱਖਣੇ ਆ ਤੁਸੀਂ ਤਿੰਨ ਮਹੀਨੇ ਵਾਸਤੇ, ਚਾਰ ਵਾਸਤੇ, ਜਦੋਂ ਬਿਲਡਿੰਗ ਬਣ ਜਾਣੀ ਹੈ। ਉਸ ਤੋਂ ਬਾਅਦ ਫਿਨਿਸ਼, then ਇਹਨਾਂ ਨੂੰ ਇੱਥੇ ਕਿਉਂ ਕੈਲਕੂਲੇਟ ਕੀਤਾ ਗਿਆ ਜੀ? ਇਹਦੇ ਵਿੱਚ ਨਿਯਮਤ ਲਿਖਿਆ ਹੋਇਆ, ਨਿਯਮਤ, ਨਿਯਮਤ ਮਤਲਬ ਹੁੰਦਾ ਪੱਕੇ ਤੌਰ ਤੇ ਰੱਖੇ ਜਾਂਦੇ, ਤੇ ਉਹ ਆਪਣੀ ਸਪੀਚ ਦੇ ਵਿੱਚ ਕਹਿ ਰਹੇ ਨੇ ਵੀ ਕੰਟਰੈਕਟ ਬੇਸ ਤੇ ਨੇ, ਠੇਕੇਦਾਰ ਦੇ ਥਰੂ ਰੱਖਣੇ ਆ ਜੀ।
वो नियमित वैसे हिंदी का शब्द है।
ਗਲਤ ਹੋ ਗਿਆ ਨਾ ਜੀ?
हाँ, गलत, मैं माफी चाहता
ਗਲਤ, ਇਹਦਾ ਮਤਲਬ ਤੁਹਾਡੀ ਇਹ ਸਮਰੀ ਗਲਤ ਹੈ ਜੀ। सर, आप सीधा सीधे बात है कि जे जो आपने इसमें लिखा है वो सही है या गलत है?
हूँ। ये सही है सर।
इसमें लिखा सही है?
Sir, Understanding जो है, communication gap,
Then prove it sir. No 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 sir, sir we are not on understanding way.
gap of communication
Sir, why gap sir? This is a language sir.
बोल रहे हैं।
आप बोल दीजिए कि ट्रांसलेटर में गलती होगी। ਤੁਸੀਂ ਇਹ ਈਆਈਏ ਰਿਪੋਰਟ ਬਣਾਈ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਸਿਰ ਤੇ ਸਰ। ਬੰਦਾ ਘਰ ਦੇ ਵਿੱਚ ਇੱਕ ਫਰਸ਼ ਵੀ ਲਾਉਂਦਾ, ਉਹ ਆਉਣ ਵਾਲੇ ਪੰਦਰਾਂ ਸਾਲਾਂ ਨੂੰ ਦੇਖ ਕੇ ਲਾਉਂਦਾ ਜੀ। ਤੇ ਤੁਸੀਂ ਲੰਘੇ ਹੋਏ ਪਿਛਲੇ ਪੰਦਰਾਂ ਸਾਲਾਂ ਦੇ ਮੁਤਾਬਕ ਇਸ ਇਲਾਕੇ ਦਾ ਭਵਿੱਖ ਤੈਅ ਕਰਨ ਲੱਗੇ ਹੋ ਸਰ।
पंजाबी ट्रांसलेशन वाले ने जहां गलती की है उसके लिए मैं क्षमा मांगता
ਨਹੀਂ, ਸ਼ਮਾ ਨਹੀਂ sir, no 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 sir, sir, sir please, ਸ਼ਮਾ ਨਹੀਂ। ਅਸੀਂ ਇੱਥੇ, sir please listen me first sir, ਅਸੀਂ ਇੱਥੇ ਖੜੇ ਹਾਂ ਤੁਹਾਡੀ ਸਮਰੀ ਪੜ੍ਹ ਕੇ ਜੀ। Then ਉਹਨਾਂ ਨੇ ਗਲਤ ਪਰੋਸਤਾ ਸਾਨੂੰ ਤੇ ਸਾਡੇ ਤਾਂ ਸਮਝ ਵਿੱਚ ਨਹੀਂ ਆਇਆ ਜੀ ਕੀ ਲਿਖਿਆ ਹੈ। Sir, which way we have adopt to understand this Punjabi summary sir? Do you have any other way to understand this summary sir? ਮਾਰਨਾ ਜੀ ਪੰਜਾਬ ਨੂੰ ਸਰ, ਮਾਰਨਾ ਜੀ, ਤੁਹਾਡੇ ਸਿਰ ਤੇ ਦਸਤਾਰ ਆ ਮੇਰੇ ਵੀਰ, ਵੱਡੇ ਵੀਰ, ਮਾਰਨਾ ਪੰਜਾਬ ਨੂੰ ਇਹਨਾਂ ਝੂਠੀਆਂ ਰਿਪੋਰਟਾਂ ਦੇ ਸਿਰ ਤੇ ਜੀ। ਕਿੱਥੇ ਜਾਊਗਾ ਪੰਜਾਬ ਸਰ? ਕਿੱਥੇ ਲੜੀਏ ਇਹ ਲੜਾਈ? ਆ ਸਾਡੇ ਭਰਾ ਸਾਡੇ ਖਿਲਾਫ ਖੜੇ ਕਰ ਦਿੰਦੇ ਹੋ ਤੁਸੀਂ, ਕਿੱਥੇ ਜਾਈਏ ਸਰ? ਔਰ ਇਹਨੂੰ ਫਿਰ ਬਾਅਦ ਦੇ ਵਿੱਚ ਕੀ ਕਰਦੇ? ਇਹਨੂੰ ਸਿਆਸਤ ਨਾਲ ਜੋੜ ਦਿੰਦੇ ਹੋ। ਸਿਆਸਤ ਨਹੀਂ ਹੈ ਜੀ, ਇਹ ਪੰਜਾਬ ਦੀ ਚੀਕ ਹੈ। ਪੰਜਾਬ ਦੀ ਧੌਣ ਤੇ ਗੋਡਾ ਨਾ ਰੱਖੋ, ਕਾਰਪੋਰੇਟ ਜਗਤ ਨੂੰ ਬੇਨਤੀ ਹੈ। ਕਿਉਂ ਸਰ ਝੂਠ ਦੇ ਸਿਰ ਤੇ ਅੱਗੇ ਪ੍ਰੋਸੀਡ ਕਰ ਰਹੇ ਹੋ? ਤੁਹਾਡੀ ਇਹ ਰਿਪੋਰਟ ਦੇ ਵਿੱਚ ਇਸ ਖੇਤਰ ਨੂੰ ਪਛੜਿਆ ਹੋਇਆ ਖੇਤਰ ਲਿਖਿਆ ਗਿਆ ਜੀ। ਤੁਸੀਂ ਇਹ ਈਆਈਏ ਰਿਪੋਰਟ ਬਣਾਈ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਸਿਰ ਤੇ ਸਰ। ਬੰਦਾ ਘਰ ਦੇ ਵਿੱਚ ਇੱਕ ਫਰਸ਼ ਵੀ ਲਾਉਂਦਾ, ਉਹ ਆਉਣ ਵਾਲੇ ਪੰਦਰਾਂ ਸਾਲਾਂ ਨੂੰ ਦੇਖ ਕੇ ਲਾਉਂਦਾ ਜੀ। ਤੇ ਤੁਸੀਂ ਲੰਘੇ ਹੋਏ ਪਿਛਲੇ ਪੰਦਰਾਂ ਸਾਲਾਂ ਦੇ ਮੁਤਾਬਕ ਇਸ ਇਲਾਕੇ ਦਾ ਭਵਿੱਖ ਤੈਅ ਕਰਨ ਲੱਗੇ ਹੋ ਸਰ। ਕਿਵੇਂ ਹੋ ਸਕਦਾ ਸਾਰੇ? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅੱਜ ਦੇ ਵਿੱਚ ਤੁਸੀਂ ਕਿਵੇਂ ਕੋਡ ਕਰ ਸਕਦੇ ਹੋ ਜੀ? ਤੁਸੀਂ ਕੋਈ ਪਲਾਨ ਬਣਾਉਣਾ ਹੈ, ਤੁਸੀਂ ਸਾਨੂੰ ਕੋਈ ਰੁਜ਼ਗਾਰ ਦੇਣਾ, ਤੁਸੀਂ ਭਵਿੱਖ ਨੂੰ ਦੇਖ ਕੇ ਰੱਖੋ ਨਾ ਤੁਸੀਂ ਪਲੀਜ਼ ਸਰ।
ਮਤਲਬ ਕਿੱਥੇ ਜਾਣਗੇ ਇਹ? ਇਹ ਨੌਜਵਾਨ ਛੇ ਛੇ ਫੁੱਟ ਦੇ ਮੁੰਡੇ, ਇਹ ਤਾਂ ਪਹਿਲੇ ਹੀ ਮਾਰ ਦੇ ਵਿੱਚ ਨੇ ਜੀ ਥਰਮਲ ਪਲਾਂਟ ਦੀ। ਤੇ ਤੁਹਾਡੀ ਏਅਰ ਕੁਆਲਿਟੀ ਦਾ ਇੰਡੈਕਸ ਸਰ ਇੱਕ ਸੌ ਛੱਬੀ ਨਾਰਮਲ ਰਹਿੰਦਾ ਜੀ, ਇੱਥੇ ਇੱਕ ਸੌ ਦਸ ਹਰ ਵਾਰ ਰਹਿੰਦਾ ਜੀ। ਬਾਰਿਸ਼ ਦੇ ਟਾਈਮ ਸਿਰਫ ਦੋ ਘੰਟੇ ਬਾਅਦ ਰੇਡੀਅਸ ਥੱਲੇ ਆਉਂਦਾ ਜੀ, ਉਸ ਤੋਂ ਬਾਅਦ ਫਿਰ ਅਪ ਹੋ ਜਾਂਦਾ ਜੀ। ਇੱਥੇ ਸਾਹ ਲੈਣਾ ਔਖਾ ਸਰ। ਤੇਤੀ ਹਜ਼ਾਰ ਤੋਂ ਲੈ ਕੇ ਅਠੱਤੀ ਹਜ਼ਾਰ ਟਨ ਰੋਜ਼ ਦਾ ਕੋਲਾ ਥਰਮਲ ਪਲਾਂਟ ਦੇ ਵਿੱਚ ਫੁੱਕਦਾ ਸਰ। ਹੁਣ ਬਾਂਝ ਕਰਨਾ ਜੀ ਇਲਾਕੇ ਨੂੰ। ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਵੜ ਕੇ ਦੇਖੋ, ਤੁਹਾਨੂੰ ਦਮੇ ਦੇ ਮਰੀਜ਼ ਮਿਲਣਗੇ ਜੀ ਤੁਹਾਨੂੰ ਇੱਥੇ। ਮੈਂ ਹੁਣ ਮੇਰੀ ਭੈਣ ਨੂੰ ਬੁਲਾਉਣਾ ਇੱਕ, ਆਵੇ ਜੀ ਭੈਣ ਅਮਨਜੋਤ, ਕਿੱਧਰ ਨੇ ਜੀ? ਉਹ ਦਮੇ ਦੀ ਮਰੀਜ਼ ਹੈ ਸਰ, ਪੜ੍ਹੀ ਲਿਖੀ ਕੁੜੀ ਹੈ ਜੀ। ਉੱਥੇ ਗਈ, ਉਹਨੂੰ ਕਿਹਾ ਗਿਆ ਵੀ ਥਰਮਲ ਦੇ ਵਿੱਚ ਉਹਨੂੰ ਨੌਕਰੀ ਮਿਲੂਗੀ। ਕੰਪਿਊਟਰ ਦੇ ਵਿੱਚ ਡਿਪਲੋਮਾ ਹੋਲਡਰ ਹੈ ਕੁੜੀ ਉਹ। ਉਹ ਅੱਜ ਦਮੇ ਦੀ ਮਰੀਜ਼ ਬਣੀ ਹੋਈ ਹੈ ਜੀ। ਇਹਦੀ ਮਾਰਕਿੰਗ ਨਹੀਂ ਹੋਈ ਵੀ ਸਰ ਕੋਈ ਵੀ। ਦੇ ਦਿਓ ਜਵਾਬ ਜੀ।
ਨੋਟ ਕਰ ਲਿਆ ਨੋਟ।
ਹਾਂਜੀ, ਲਿਖ ਲਿਆ ਜੀ। ਅਗਲੇ, ਇਹਦੇ ਵਿੱਚ ਟਰਾਂਸਲੇਸ਼ਨ ਸਹੀ ਨਹੀਂ ਹੈ। ਮੈਂ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਟਰਾਂਸਲੇਟ ਕੀਤੀ ਗਈ ਸਮਰੀ ਹੈ, ਇਹ ਆਟੋ ਟਰਾਂਸਲੇਟ ਜਨਰੇਟ ਹੈ ਜਾਂ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਕੀਤੀ ਗਈ ਹੈ? ਜੇ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਕੀਤੀ ਗਈ ਹੈ ਤਾਂ ਉਹਦਾ ਨਾਮ ਤੇ ਉਹਦਾ ਜ਼ਰੂਰ ਦੱਸਿਓ ਜੀ,
ट्रांसलेशन वाला जो पार्ट है सर, जो इंग्लिश से पंजाबी में किया गया है, वो हमारे जे एम एनवायरोनेट के थ्रू ही किसी व्यक्ति या फर्म के द्वारा करवाया गया सर।
ਨਾਮ ਤੇ ਉਹਦਾ ਦੱਸ ਦਿਓ ਜੀ।
वो एकता, वो मैडम है उसकी डायरेक्टर एकता सिंह, जयपुर के ही रहने वाले हैं वो। हाँ, तो उन्होंने ये किया है सर। अगर उसमें कोई आपको क्यूरी है और उसमें सुधार की जरूरत है, सर सर सर
ਨਹੀਂ ਨਹੀਂ, ਸੁਧਾਰ ਕੋਈ ਵੀ ਨਹੀਂ ਜੀ ਇਹਦੇ ਵਿੱਚ। ਬਾਈ ਜੀ, ਪੰਜਾਬ ਸਿਰਫ ਪੰਜ ਚਾਰ ਚੀਜ਼ਾਂ ਨਾਲ ਜਿਉਂਦਾ। ਸਾਡੀ ਭਾਸ਼ਾ, ਬੋਲੀ, ਸਾਡਾ ਪਹਿਰਾਵਾ, ਸਾਡਾ ਖਾਣ ਪੀਣ, ਸਾਡਾ ਕਲਚਰ, ਸਾਡੀ ਧਾਰਮਿਕ ਆਸਥਾ ਤੇ ਸਾਡਾ ਆਪਸੀ ਭਾਈਚਾਰਾ।
sir sir
ਇਹਦੇ ਵਿੱਚ ਧੱਜੀਆਂ ਉਡਾਤੀਆਂ ਜੀ ਸਾਰੇ। ਇਹਨੂੰ ਸਮਝ, ਇਹਨੂੰ ਪੜ੍ਹ ਕੇ ਨਾ ਹੁਣ ਦੇਖੋ, ਮੈਂ ਪਹਿਲਾਂ ਤਾਂ ਇਹਦੇ ਵਿੱਚ ਪਿੰਡਾਂ ਦੇ ਨਾਮ ਹੈ ਜੀ। ਆਹ ਦੱਸੋ, ਟੀਪੀਏ ਵਿੱਚ ਹਿੰਦੀ ਦੇ ਸ਼ਬਦ ਹੈਗੇ। ਟੀਪੀਏ ਦੁਰੂ ਕੀ ਪੜ੍ਹੀਏ ਜੀ ਨੂੰ? ਦਰੂ ਕਿਆ ਹੁੰਦਾ ਜੀ? ਹੁਣ ਕਿਆ ਕਰੀਏ ਇਹਨੂੰ?
sir
ਸੀ ਠੀਕ ਹੈ ਸਰ, ਮੈਂ ਸਰ ਪਲੀਜ਼। ਉਹ ਤੋਂ ਬਾਅਦ ਅੱਗੇ ਪਿੰਡ ਆਦਰੂਰੂ, ਕੌਣ, ਕਿਹੜਾ ਪਿੰਡ ਹੈ ਜੀ ਇੱਥੇ? ਇਹ ਤਾਂ ਪੰਜਾਬ ਚ ਨਹੀਂ ਹੋਣਾ ਆਦਰੂਰੂ ਤੱਕ, ਪੰਜਾਬ ਚ ਨਹੀਂ ਹੋਣਾ ਪਿੰਡ ਕੋਈ।
सर इसके लिए मैं
ਇੱਕ ਮਿੰਟ ਸਰ, ਹਾਲੇ ਖਤਮ ਨਹੀਂ ਹੋਇਆ ਜੀ। ਉਹ ਤੋਂ ਬਾਅਦ ਅਕਲੀਆਏ, ਅੱਧੀ ਹਿੰਦੀ ਹੈ ਜੀ ਵਿੱਚ। ਉਸ ਤੋਂ ਅੱਗੇ ਸਰ ਜ਼ਿਲ੍ਹਾ ਹੁੰਦਾ ਜੀ, ਜਿਲਾਰੂ ਕੀ ਹੁੰਦਾ ਸਰ? ਇਹ ਸਾਊਥ ਜਿਲਾਰੂ ਕਹਿੰਦੇ ਜੀ ਜ਼ਿਲ੍ਹੇ ਨੂੰ। ਅੱਗੇ ਤੁਸੀਂ ਆਪਣੇ ਇੰਡੈਕਸ ਦਿੱਤਾ ਜੀ, ਜਿਹਦੇ ਵਿੱਚ ਤੁਸੀਂ ਆ ਕਰਮਚਾਰੀਆਂ ਦੀ ਗੱਲ ਕੀਤੀ ਹੋਈ ਆ ਵੀ ਤੁਸੀਂ ਇੰਨੇ ਕਰਮਚਾਰੀ ਰੱਖਣੇ ਆ ਫॉर ਕੰਸਟਰਕਸ਼ਨ, ਠੀਕ ਹੈ ਜੀ। ਜਿਹਦੇ ਵਿੱਚ ਹੁਣ ਇਹਨਾਂ ਨੇ, ਮੇਰੇ ਸਰਦਾਰ ਜੀ ਵੀਰ ਨੇ ਬੜਾ ਵਧਾ ਕੇ ਦੱਸਿਆ, ਪੰਦਰਾਂ ਸੌ ਕਰਮਚਾਰੀ ਰੱਖਣਾ ਹੈ ਕੱਚਾ। ਸਰ, ਉਹ ਦਿਹਾੜੀਦਾਰ ਕਹੋ ਸਿੱਧਾ। ਪੰਦਰਾਂ ਸੌ ਕਰਮਚਾਰੀ ਐ ਕਰਦੇ ਜਿਵੇਂ ਇੰਜੀਨੀਅਰ ਭਰਤੀ ਕਰ ਲੈਣਾ ਸਾਨੂੰ ਸਰ। ਇੱਟਾਂ ਚੱਕਣੇ ਵਾਲੇ, ਰੇਤਾ ਢੋ ਕੇ ਰਲਾਉਣੇ ਜਿਨ੍ਹਾਂ ਨੇ ਕੰਧਾਂ ਕਰਨੀ ਹੈ। ਇਹਦੇ ਚ ਸਰ ਇੰਗਲਿਸ਼ ਦੇ ਵਿੱਚ ਦੇਖੋ ਤੁਸੀਂ, ਉਹਨੂੰ ਕੰਸਟਰਕਸ਼ਨ ਵਾਸਤੇ ਲਿਖਿਆ ਹੋਇਆ, for construction daily wages. Permanently ਕੌਣ ਨੇ ਪੰਜਾਹ? These are ਚੌਕੀਦਾਰ ਸਰ।
ਸਰਦਾਰ ਜੀ ਨੇ ਕਿਹਾ ਨਾ ਬਹੁਤ ਵੀ ਬਹੁਤ EMPLOYMENT ਦੇ ਦੇਣੀ ਆਏ, ਉਹ ਭੰਗੜਾ ਪਾਉਣ ਲੱਗੇ ਤੇ ਅਸੀਂ ਸੋਚੀਏ ਵੀ ਬੰਦੇ ਹੈ ਕੌਣ ਆਏ। ਹਾਂਜੀ, ਮੈਨੂੰ ਦੱਸੋ ਜੀ, ਇਹ ਪੰਦਰਾਂ ਸੌ ਦਿਹਾੜੀਏ ਰੱਖਣੇ ਆ ਤੁਸੀਂ ਤਿੰਨ ਮਹੀਨੇ ਵਾਸਤੇ, ਚਾਰ ਵਾਸਤੇ, ਜਦੋਂ ਬਿਲਡਿੰਗ ਬਣ ਜਾਣੀ ਇੱਥੇ, ਉਸ ਤੋਂ ਬਾਅਦ ਫਿਨਿਸ਼। Then ਇਹਨਾਂ ਨੂੰ ਇੱਥੇ ਕਿਉਂ ਕੈਲਕੂਲੇਟ ਕੀਤਾ ਗਿਆ ਜੀ?
सर
ਇਹਨੂੰ ਇੱਥੇ ਕੈਲਕੂਲੇਟ ਕਿਉਂ ਕੀਤਾ ਗਿਆ ਇਹਨਾਂ ਨੂੰ? ਤੇ ਇਹ ਪੰਜਾਬੀ ਦੇ ਵਿੱਚ ਪਤਾ ਕੀ ਲਿਖਿਆ ਹੋਇਆ ਜੀ? Sir, please kindly hear me.
हाँ
ਇਹਦੇ ਵਿੱਚ ਨਿਯਮਤ ਲਿਖਿਆ ਹੋਇਆ। ਨਿਯਮਤ, ਨਿਯਮਤ ਮਤਲਬ ਦਾ ਪੱਕੇ ਤੌਰ ਤੇ ਰੱਖੇ ਜਾਂਦੇ।
हाँ
ਤੇ ਉਹ ਆਪਣੀ ਸਪੀਚ ਦੇ ਵਿੱਚ ਕਹਿ ਰਹੇ ਨੇ ਵੀ ਕੰਟਰੈਕਟ ਬੇਸ ਤੇ ਨੇ, ਠੇਕੇਦਾਰ ਦੇ ਥਰੂ ਰੱਖਣੇ ਆ ਜੀ।
सर, नियमित भी है और कॉन्ट्रैक्ट भी है।
ਸਰ ਪਲੀਜ਼, ਨਿਯਮਤ ਦਾ ਮਤਲਬ ਕੀ ਹੁੰਦਾ ਜੀ? ਪੁੱਛ ਲਓ, ਸਾਡੇ ਪੰਜਾਬੀ ਅਫਸਰ ਸਾਹਿਬਾਨ ਬੈਠੇ ਨੇ, ਤੁਸੀਂ ਪੁੱਛੋ, ਸਰ ਨੂੰ ਪੁੱਛ ਲਓ, ਪੀਪੀਸੀਬੀ ਨੇ, ਸਾਡੇ ਪੀਪੀਐਸ ਅਧਿਕਾਰੀ ਸਾਹਿਬਾਨ ਬੈਠੇ ਨੇ, ਪੁੱਛੋ, ਤੁਹਾਨੂੰ ਦੱਸਣਗੇ ਜੀ।
आप सर आप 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 सही कह रहे हैं सर, वो नियमित वैसे हिंदी का शब्द है।
ਗਲਤ ਹੋ ਗਿਆ ਨਾ ਜੀ?
हाँ, गल मैं माफी चाहता हूँ सर।
ਗਲਤ, ਇਹਦਾ ਮਤਲਬ ਤੁਹਾਡੀ ਇਹ ਸਮਰੀ ਗਲਤ ਹੈ ਜੀ।
ਸਰ मैं बोल लूँ ਸਰ, ਪਲੀਜ਼।
ਸਰ ਪਲੀਜ਼, ਸਰ ਜੀ, ਇਹਨੂੰ ਮਿਸਗਾਈਡ ਕੀਤਾ ਗਿਆ।
ਸਰ ਮੈਂ ਸਰ मैं बोलना चाहता हूँ सर, इंग्लिश वाला पार्ट जो है उसका ट्रांसलेशन ये पंजाबी पार्ट है
ਮੈਂ ਬੋਲੋ ਜੀ। ਨੋ ਸਰ, ਟ੍ਰਾਂਸਲੇਟ ਹੈ ਨਹੀਂ। ਕੰਸਟਰਕਸ਼ਨ ਨੂੰ ਨਿਯਮਤ ਕਿੱਥੇ ਲਿਖਿਆ ਜਾਂਦਾ ਸਰ?
सर।
ਗੂਗਲ ਕਰ ਲਿਓ ਤੁਸੀਂ ਹੁਣੇ।
सर, और जो पार्ट इंग्लिश वाला पार्ट है उसका authentic Punjabi, बिल्कुल सर, हम तो उसके बारे में बात कर रहे हैं, we are talking about Punjabi.
Sir, we are talking about Punjabi summary, so so don't pursue English summary, sir, please.
हाँ सर, अब जो वो नियमित जो वर्ड है सर, पंजाबी ट्रांसलेशन वाले ने जहां गलती की है उसके लिए मैं क्षमा मांगता हूँ।
ਨਹੀਂ, ਸ਼ਮਾ ਨਹੀਂ sir, no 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 no, sir, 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 please, ਸ਼ਮਾ ਨਹੀਂ।
उसके लिए ये summary गलत है, समरी गलत नहीं है Sir.
ਅਸੀਂ ਇੱਥੇ, sir, please listen me first. Sir, ਅਸੀਂ ਇੱਥੇ ਖੜੇ ਤੁਹਾਡੀ ਸਮਰੀ ਪੜ੍ਹ ਕੇ ਜੀ, then ਉਹਨਾਂ ਨੇ ਗਲਤ ਪਰੋਸਤਾ ਸਾਨੂੰ ਤੇ ਸਾਡੇ ਤਾਂ ਸਮਝ ਵਿੱਚ ਨਹੀਂ ਆਇਆ ਜੀ ਕੀ ਲਿਖਿਆ ਹੈ।
ਸਰ कॉन्ट्रेक्चुअल भी हैं और परमानेंट भी हैं।
Which way, sir, which way we have adopt to understand this Punjabi summary, sir? Please suggest us.
नहीं
Do you have any other way to understand this summary?
नहीं, don't have another another way sir, but मैं ये कह रहा हूँ कि पंजाबी लैंग्वेज का जो पार्ट हुआ है उसमें अब जिस हिसाब से आप बता रहे हैं नियमित, बाकी जो पंजाबी सर यहाँ पे थे उन लोगों ने भी चेक की इसको, तो ये वाला पार्ट कहीं मिस्टेक हुआ है ਸਰ।
No. Sir, ਵੀ ਮੰਨੋ ਨਾ ਵੀ ਗਲਤ ਲਿਖਿਆ। ਜੇ ਇਹਦੇ ਵਿੱਚ ਗਲਤ ਲਿਖਿਆ ਗਿਆ ਤਾਂ ਜੇ ਡਾਕੂਮੈਂਟ ਦੇ ਵਿੱਚ ਗਲਤ ਲਿਖਿਆ ਤਾਂ ਡਾਕੂਮੈਂਟ ਸਹੀ ਕਿਵੇਂ ਹੈ ਜੀ? ਸਰ, ਜੇ ਮੈਂ ਮੈਂ ਸੁਣ, ਇੱਕ ਮਿੰਟ ਦੁਬਾਰਾ ਸੁਣ ਲਿਓ sir, ਇੱਕ minute sir, please.
ਸਰ नहीं, मैं तो ਸਰ मैं I am speaking on behalf of
You are the, sir, public hearing, ਤੁਸੀਂ ਸਾਨੂੰ ਸੁਣਨਾ, ਤੁਸੀਂ ਸਾਨੂੰ ਸੁਣਨਾ sir.
sir yes sir.
You are the answerable person, you are the responsible person from J S W, ਠੀਕ ਹੈ ਸਰ?
Sir
sir please, ਜੇ ਇਸ ਡਾਕੂਮੈਂਟ ਦੇ ਵਿੱਚ ਦਿੱਤੀ ਗਈ ਜਾਣਕਾਰੀ ਅਧੂਰੀ, ਗਲਤ ਜਾਂ ਮੈਨੂਪੂਲੇਟਡ ਹੈ, ਤਾਂ ਉਸ ਤੋਂ ਬਾਅਦ ਇਹ ਡਾਕੂਮੈਂਟ ਸਹੀ ਕਿਵੇਂ ਹੈ ਜੀ?
ਸਰ ये ना तो अधूरी है, manipulated भी नहीं है sir.
Sir, don't be, we are not talking on English summary, sir. We are talking on Punjabi summary, sir. So please, sir.
Sir नियमित का अर्थ होता है, अब मैं तो यही बता सकता हूँ, आप ही नियमित बोल रहे हैं सर।
Sir, sir, वो हाँ जी, बताइए, नियमित बताइए जी।
सर नियमित का मतलब होता है रेगुलर, जो परमानेंट होंगे सर, और कॉन्ट्रेक्चुअल है वो आप उसको पंजाबी में क्या बोलते हैं सर, वो कॉन्ट्रैक्ट है
हाँ जी, ਬਟ ਉਹ ਇਹ ਦਿਹਾੜੀਦਾਰ ਹੈ ਜੀ, ਦਿਹਾੜੀਦਾਰ ਜੀ ਸਰ, ਦਿਹਾੜੀਦਾਰ।
ਦਿਹਾੜੀਦਾਰ ਸਰ,
दिहाड़ी, पंजाबी में उसको दिहाड़ी बोलते हैं आप।
ਦਿਹਾੜੀਦਾਰ ਇੰਗਲਿਸ਼ ਵਿੱਚ ਡੇਲੀ ਵੇਜਸ।
हाँ, तो वो पार्ट इसमें बनाया गया कि इतने लोग रेगुलर होंगे, इतने कॉन्ट्रैक्ट में होंगे और उनको उनकी क्वालिफिकेशन उनके उसके हिसाब से जॉब दिया जाएगा।
ਹਾਂਜੀ ਸਰ, ਕੁਆਲੀਫਿਕੇਸ਼ਨ ਤਾਂ ਕਿਸੇ ਦੀ ਵੀ ਨਹੀਂ ਲਿਖੀ ਵੀ।
ये ऐसा
ਪਲੀਜ਼ ਸਰ, ਹੁਣ ਇੱਟਾਂ ਚੱਕਣੇ ਵਾਸਤੇ ਕਿਹੜੀ ਕੁਆਲੀਫਿਕੇਸ਼ਨ ਦੀ ਲੋੜ ਹੈ ਤੁਹਾਨੂੰ? ਤੁਸੀਂ ਹੁਣ ਪੜ੍ਹੇ ਮੁੰਡੇ ਮੁੰਡਿਆਂ ਨੂੰ ਸਾਡੇ ਨੂੰ ਹੁਣ ਇੱਟਾਂ ਚੁਕਾਉਣੀ ਹੈ ਇੱਥੇ?
सर मैं थोड़ा पंजाबी के
सर मैं हिंदी में बोल देता हूं, कोई बात नहीं सर, मेरी हिंदी बहुत अच्छी है। आप लोग चाहते हैं कि आपकी जो भी बिल्डिंग आप लोगों ने बनानी है उसकी कंस्ट्रक्शन जो आपने करनी है, तो आप चाहते हैं हमारे पंजाब के डिग्री होल्डर जो लड़के लड़कियां हैं वो आपके यहां पे ईंटों की ढो ढुआई करें, जहां आपके मिक्सचर को तैयार करके आपके जो फैक्ट्री की छतें हैं उनको बुलाएं या उनकी बेसमेंट तैयार करें। सर आप यही चाहते हैं?
नहीं नहीं सर, ऐसा उनका भविष्य के लिए यहाँ पे ये कंपनी आई है सर, उनका
सर आप बोल रहे हैं ना क्वालिफिकेशन। सर आप सीधा सीधे बात है कि जे जो आपने इसमें लिखा है वो सही है या गलत है, that's it, बस single answer question sir.
Sir
Sir say yes और नो सर।
सही है सर,
हाँ जी, नहीं नहीं बोलिए आप, मैं क्या बोलिए, ये सही है या गलत है जो लिखा गया इसमें?
ये सही है सर।
इसमें लिखा सही है, then prove it sir.
sir Understanding जो है, communication gap है
No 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 sir, sir we are not on understanding way
sir, we are gap of communication कैसे आप बोल रहे हैं sir?
sir. Why gap sir? This is a language sir, please sir, please
Sir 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 मैं ये बोलना चाह रहा हूँ, उसमें लिखा है
sir आप बोल दीजिए कि ट्रांसलेटर में गलती होगी
ट्रांसलेशन में गलती हो गई हो
और जिसके कारण पूरा सेंटेंस चेंज हो गया, उसका अर्थ सर हुआ नहीं।
सर। नियमित का मतलब मैं बोल रहा हूँ सर, मैं एश्योर कर रहा हूँ कि नियमित का मतलब यहाँ रेगुलर है सर।
अरे सर कौन से स्कूल में पढ़े हो? हम्म
नियमित का मतलब मैं एश्योर कर रहा हूँ सर। अब उस बिहाफ पे अब आप जे एस जे एस डब्ल्यू के जो यहाँ डायरेक्टर वगैरह जो भी आते हैं उनसे आप पूछोगे वो अलग मामला, मैं उसके बिहाफ पे जो बोल रहा हूँ क्योंकि ट्रांसलेशन हमने करवाया सर, जे एम एनवायरनमेंट ने, मैं एश्योर कर रहा हूँ कि इनकरेक्ट
सर एक छोट सर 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 एक मैं आपको, आप आप हिंदू फैमिली से आते हो, सनातन धर्म से आते हो?
सर। मैं मैं तो सभी आपके धर्म का
एक नहीं मैं नहीं सर, जो जो आते हैं जो वेशभूषा से लगता है उसके मुताबिक है।
सर सर
एक मिनट जी चुप कर जो सारे जने। सनातन धर्म में महाभारत गीता में सार है सर, सिर्फ एक शब्द ने महाभारत करवा दी थी सर।
बिल्कुल करवा दीजिए सर, मैं सर
द्रौपदी ने अपने देवर को एक बात बोली कि अंधे का बेटा अंधा, उसने मजाक किया भाभी की तरफ से देवर को, लेकिन वो उसको गलत मीनिंग में ले गया, महाभारत हो गई थी सर।
अंधा लेकिन बट सर सर एक निवेदन,
कुरुक्षेत्र की धरती आज भी लाल है सर। स्वयं उस समय के अवतार वासुदेव श्री कृष्ण महाभारत को रोक नहीं पाए थे सर, भाई को भाई को मारने से रोक नहीं पाए, और अंत में यादव कुल का भी नाश हो गया था सर, वो भी खत्म हो गई थी सिर्फ एक शब्द के कारण।
बिल्कुल सर, Right sir.
तो ये एक शब्द ठीक कैसे है सर?
सर एक निवेदन है, जो आप बात बोल रहे हैं उसी के बात में बोलूँगा मैं सर।
हाँ जी
ये ट्रांसलेशन मिस्टेक हुई है सर।
हाँ जी, बस ठीक है ठीक है।
सर एक चीज़ और बोलना चाहूँगा सर, हम यहाँ पे, मैं कंसल्टेंट हूँ, मैं जे एस डब्ल्यू के बिहाफ पे, और ये वाला पार्ट हमने बनाया है, मैं उसके रिप्लाई नहीं बोलूँगा सर। हम यहाँ पे आप भी हैं सर, जैसे वो आपकी बहन है, हमारी बहन भी है सर, वो जे एस डब्ल्यू वाले भी सुन रहे हैं।
सर, मैं एक चीज बोलना चाहूंगा। हम यहाँ बेसिकली पब्लिक हियर का जो पार्ट है ना sir, sir public public hearing का जो पार्ट है वो है कि जो समस्याएं हैं उनको नोट किया जाए।
नहीं सर, मेरे को बस इसका आंसर दीजिए आप।
मेरे हिसाब से अगर आपको इसमें गलती लग रही है उसको करेक्ट किया जाए और हमें समाधान निकाला जाए सर।
नहीं सर, मैं सर ये मिसलीडिंग है जी, सर ये मिसलीडिंग है जी।
हाँ, इस, नहीं मिसलीड नहीं कहेंगे, करेक्शन है, मिस्टेक वो गलती टाइपिंग मिस्टेक उसको गलत कर।
सर कैसे? तो जो मिस्टेक होती है वो मिसलीड करती नहीं।
अब सर वो नियमित को आप वैसे बोल रहे हैं, हम नियमित को वैसे समझ लिए, बस ये है। तो उसके लिए मैं सॉरी बोल रहा हूँ सर।
किसी भी ऑफिसर से आप बुलवा दीजिए कि नियमित का मतलब ये होता है, बुलवा दीजिए। चलिए मैं अभी अपना क्वेश्चन ड्रॉप कर दूंगा जहां पे।
हम सर इसको करेक्ट करके आपको देंगे।
नहीं नहीं करेक्ट अभी इसमें तो, सर इसमें इसमें सात सौ उनासी गलतियां हैं पंजाबी में, सेवन सेवन नाइन।
मैं इसको अभी।